ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸੈਦੋਕੇ, ਨਿਹਾਲ ਸਿੰਘ ਵਾਲਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਪਿੰਡ, ਇਹਦੇ ਨੇੜ ਭਦੌੜ ਵੀ ਰਹਿ ਜਾਂਦਾ ਦੋਸਤੋ, ਤੇ ਨਿਹਾਲ ਸਿੰਘ ਵਾਲਾ ਵੀ ਇਹਦੇ ਨੇੜ ਹੀ ਹੈ। ਤੇ ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਦੋਸਤੋ, ਹੁਣ ਤਾਂ ਇਹ ਵੀ ਕਹਿ ਸਕਦੇ ਹਾਂ ਵੀ ਜਿਹੜੇ ਫਾਰਮ ਚੋਂ ਵੀਡੀਓ ਬਣਾ ਰਹੇ ਆ ਬਾਈ ਹੋਰੀ ਵਪਾਰ ਦਾ ਵੀ ਕੰਮ ਕਰਦੇ ਆ ਤੇ ਨਾਲ ਇਹਨਾਂ ਦਾ ਆਪਦਾ ਵੀ ਇੱਕ ਸਮਾਲ ਫਾਰਮ ਹੈ ਜਿਹਦੀ ਸ਼ੁਰੂਆਤ ਥੋੜਾ ਟਾਈਮ ਪਹਿਲਾਂ ਹੀ ਹੋਈ ਸੀ। ਅੱਜ ਦੋਸਤੋ ਜਿਹੜੀ ਵੀਡੀਓ ਬਣਾਉਣ ਲੱਗੇ ਆ ਇਹਦੇ 'ਚ ਗਾਵਾਂ ਤਾਂ ਸਿਰਫ ਦੋ ਹੀ ਦਿਖਾਉਂਗਾ, ਪਰ ਹੈ ਦੋਨੇ ਹੀ ਬਾਕਮਾਲ ਚੀਜ਼ਾਂ ਹੈ, ਕਿਉਂਕਿ ਇੱਥੇ ਨਗ ਪਹਿਲਾਂ ਤੋਂ ਤੁਸੀਂ ਵੀਡੀਓ ਦੇਖਦੇ ਹੋਵੋਗੇ ਆਉਂਦੇ ਹੀ ਚੋਟੀ ਦੇ ਆ। ਤੇ ਅੱਜ ਫੇਰ ਉਸੇ ਲੜੀ ਦੇ ਵਿੱਚ ਉਸੇ ਕੜੀ ਦੇ ਤਹਿਤ ਆਪਾਂ ਤੁਹਾਨੂੰ ਦੋ ਗਾਵਾਂ ਦਿਖਾ ਰਹੇ ਆ। ਪਸ਼ੂ ਹੋਰ ਵੀ ਹੁੰਦੇ ਆ, ਪਰ ਸਮੱਸਿਆ ਇਹ ਰਹਿੰਦੀ ਹੈ ਵੀ ਜਿੰਨਾ ਕੁ ਨਾਮ ਬਣ ਜਾਂਦਾ ਕਿਸੇ ਵੀ ਇਨਸਾਨ ਦਾ, ਜਿੱਦਾਂ ਦੇ ਉਹ ਪਸ਼ੂ ਖਰੀਦਦਾ ਤੇ ਗਾਹਕ ਉਹਦੇ ਕੋਲ ਉਸੇ ਲੈਵਲ ਦਾ ਪਹੁੰਚਦਾ ਰਹਿੰਦਾ, ਜਿਹਦੇ ਕਰਕੇ ਵੀਡੀਓ ਘੱਟ ਹੀ ਤੁਹਾਨੂੰ ਦਿਖਾਈ ਦੀਆਂ, ਪਰ ਜਦੋਂ ਵੀ ਦਿਖਾਈ ਦੀ ਹੈ ਵੀਡੀਓ ਹੁੰਦੇ ਪਸ਼ੂ ਬਹੁਤ ਸੁਨੱਖੇ ਆ। ਆਓ ਸ਼ੁਰੂਆਤ ਪਹਿਲੇ ਨੰਬਰ ਤੇ ਗਾਂ ਖੜੀ ਹੈ, ਇੱਥੋਂ ਕਰ ਲੈਨੇ ਆਪਾਂ, ਉਦੋਂ ਬਾਅਦ ਚ ਨਾਲ ਇਹਦੇ ਗਾਂ ਇੱਕ ਹੋਰ ਆ, ਦੋਨੇ ਨਗ ਤੁਹਾਨੂੰ ਅੱਗੜ ਪਿੱਛੜ ਦਿਖਾ ਦੇਣੇ ਆ। ਮਿਲਦੇ ਆ ਬਾਈ ਨੂੰ। ਕਾਲੇ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜਗਜੀਤ ਵੀਰੇ।
ਕਾਲੇ ਅੱਜ ਆਪਾਂ ਦੋ ਨਗ ਦਿਖਾ ਰਹੇ ਆ।
ਜੀ ਬਾਈ।
ਅੱਛਾ, ਮੈਂ ਵਿੱਚੋਂ ਇਹ ਗੱਲ ਐਡ ਕਰਤੀ ਸੀ ਵੀ ਵੀਡੀਓ ਤੁਹਾਨੂੰ ਘੱਟ ਦਿਖਾਉਣੇ, ਗਾਹਕ ਵੈਸੇ ਆਈ ਜਾਂਦਾ।
ਹਾਂ ਬਾਈ, ਰੂਟੀਨ 'ਚ ਨਾ ਵੀਡੀਓ ਬਣਾਉਣ ਦਾ ਸਮਾਂ ਨਹੀਂ ਲੱਗਦਾ, ਬਸ ਉਦੋਂ ਨੂੰ ਵਿਕ ਜਾਂਦੀਆਂ ਬਾਈ।
ਠੀਕ ਹੈ।
ਇੱਕ ਦਿਨ ਨੌ ਵੱਛੀਆਂ ਬਹੁਤ ਟੌਪ ਟੌਪ ਦੀਆਂ, ਅਸੀਂ ਤੁਹਾਨੂੰ ਫੋਨ ਲਾਉਣ ਲੱਗੇ, ਉਦੋਂ ਨੂੰ ਗੁਜਰਾਤ ਦਾ ਗਾਹਕ ਆ ਗਿਆ, ਉਹ ਵਿੱਚੋਂ ਪੰਜ ਲੈ ਗਿਆ, ਨਾਲ ਦੀ ਨਾਲ ਇੱਕ ਹੋਰ ਲੋਕਲ ਬੰਦੇ ਆ ਕੇ ਦੋ ਦੋ ਉਹ ਲੈ ਗਏ।
ਹੂੰ ਅੱਛਾ ਅੱਛਾ ਇੱਕ ਗੱਲ ਦੱਸੀ, ਜਿਵੇਂ ਚਲੋ ਇਹ ਤਾਂ ਆਪਾਂ ਨੂੰ ਪਤਾ ਵੀ ਬਾਹਰ ਤੋਂ ਗਾਹਕ ਆਉਂਦਾ ਹੈ, ਪੈਸੇ ਭਰ ਦਿੰਦਾ ਹੈ, ਸਾਰਾ ਕੁਝ ਚੱਲਦਾ।
ਜੀ ਬਾਈ ਜੀ।
ਪੰਜਾਬੀ ਵੀਰ ਹੁਣ ਚੰਗੀ ਗਾਂ ਨੂੰ,
ਹਾਂ ਵੀਰੇ, ਚੰਗੀ ਗਾਂ ਦੇ ਸ਼ੌਕੀਨ ਆ ਲੋਕ, ਚੰਗੀ ਗਾਂ ਦਾ ਮੁੱਲ ਲਾਉਂਦੇ ਆ।
ਠੀਕ ਹੈ ਠੀਕ ਹੈ,
ਅੱਜ ਕੱਲ ਨਾ ਜਗਜੀਤ ਵੀਰੇ, ਜਿਹੜਾ ਵੀ ਬੰਦਾ ਨਾ ਹੁਣ ਬਰੀਡ ਤੇ ਧਿਆਨ ਦਿੰਦਾ, ਅਗਲਾ ਕਹਿੰਦਾ ਜਦੋਂ ਬਰੀਡ ਤੇ ਧਿਆਨ ਦਿੱਤਾ ਤੇ ਵਧੀਆ ਸੀਮਨ ਲਵਾਇਆ ਤੇ ਫਿਰ ਹੌਲੀ ਹੌਲੀ ਪ੍ਰਮਾਤਮਾ ਚਾਹਵੇ, ਕਰਨਾ ਮਾਲਕ ਨੇ ਆ, ਚਲੋ ਪੀੜ੍ਹੀ ਹੌਲੀ ਹੌਲੀ ਬੰਦਾ ਫਿਰ ਤਰੱਕੀ ਵਾਲੇ ਪਾਸੇ ਹੋਣ ਲੱਗ ਜਾਂਦਾ।
ਹੂੰ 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 ਸਹੀ ਹੈ। ਪਹਿਲੇ ਨੰਬਰ ਤੇ ਗਾਂ ਖੜੀ, ਕਿੰਨਵਾਂ ਸੂਆ ਸੂਗੀ?
ਇਹ ਦੂਜਾ ਸੂਆ ਸੂਣਾ ਜਗਜੀਤ ਨੇ,
ਠੀਕ ਹੈ। ਕਿੰਨਾ ਟਾਈਮ ਹਜੇ ਲੈ ਜੂਗੀ ਸੂਣ ਚ ਇਹ?
ਸੂਣ ਚ ਤਾਂ ਹੁਣ ਤਿਆਰੀ ਦਾ ਫੁੱਲ ਆ, ਦੋ ਚਾਰ ਦਿਨ ਲੈ।
ਠੀਕ ਹੈ। ਰੇਟ ਇਹਦਾ ਆਪਾਂ ਦੱਸਾਂਗੇ ਕੀ ਰੇਟ ਰਹੂਗਾ?
ਹਾਂ ਦੱਸ ਦਾਂਗੇ ਜਗਜੀਤ, ਮੁੱਲ ਜਿਹੜਾ ਮਰਜ਼ੀ ਕਰਾ ਲਈਏ, ਉਵੇਂ ਕਰਾਉਣ ਨੂੰ ਢਾਈ ਕਰ ਲਈਏ, ਇਹ ਗੱਲਾਂ 'ਚ ਤਾਂ ਕੋਈ ਫਾਇਦਾ ਨਹੀਂ।
ਹੂੰ
ਇੱਕ ਲੱਖ ਪਚਾਸੀ ਹਜ਼ਾਰ ਰੁਪਏ ਦੀ ਵੱਛੀ ਦੇ ਦਾਂ।
ਠੀਕ ਹੈ, ਖੋਲੀ ਬਾਈ। ਸੋ ਦੋਸਤੋ ਇੱਕ ਲੱਖ,
ਜਿਹੜਾ ਆਪਾਂ ਕੰਡੇ ਦੇ ਚੋਣ ਦਾ ਕਹਿੰਦੇ ਆ, ਉਹ ਪੰਤਾਲੀ ਸੇਰ ਦੁੱਧ ਦੇਣਾ ਹੈ।
ਠੀਕ ਹੈ। ਸੋ ਦੋਸਤੋ ਤਿਆਰੀ ਦੇਖਿਓ, ਢਾਂਚਾ ਦੇਖਿਓ, ਇੱਕ ਪਚਾਸੀ ਮੁੱਲ ਹੈ।
ਸਟਰਕਚਰ ਦੇਖਿਓ, ਸਟਰਕਚਰ ਦੀ ਬਣਾਵਟ ਜਗਜੀਤ ਵੀਰੇ, ਜਿਹੜੇ ਆਪਾਂ ਕਹਿੰਦੇ ਆ ਪਸਲੀਆਂ ਦਾ ਗੈਪ ਪੇਟਾ, ਨਾਲੇ ਵੇਖੋ ਕਿਸੇ ਪਾਸੋਂ ਲਿੱਸੀ ਲਾਵੀਂ, ਨਾਲੇ ਫੇਰ ਦਿੰਦੀਆਂ ਨਾ ਤਿੰਨੋਂ ਦੀਆਂ ਤਿੰਨੋਂ।
ਹੂੰ ਹੂੰ ਸਹੀ ਹੈ, ਤੋਰ ਦੇ ਬਾਈ। ਸੋ ਦੋਸਤੋ ਜਿਹੜੀ ਗੱਲ ਕਰਦਾ ਬਾਈ, ਸਿਹਤ ਵੀ ਫੁੱਲ ਵਧੀਆ ਤੇ ਪਸਲੀਆਂ ਉਵੇਂ ਦਿਸਦੀਆਂ। ਤੁਸੀਂ ਹਵਾਨੇ ਦਾ ਆਕਾਰ ਵੀ ਦੇਖੋਗੇ। ਦੁੱਧ ਬਹੁਤ ਦੇਣਾ ਤਾਂ ਮਸ਼ੀਨ ਦੇ ਚਵਾਈ ਤੇ ਚੱਲੂਗੀ, ਪਰ ਥਣ ਨੂੰ ਇਹ ਨਹੀਂ ਹੈ ਵੀ ਤੁਸੀਂ ਹੱਥੀਂ ਨਾ ਚੋ ਸਕੋਗੇ, ਥਣ ਇਦਾਂ ਦਾ ਵੀ ਹੈ।
ਹੱਥ ਦੀ ਚਵਾਈ ਵਾਲੀ ਵੀ ਹੈਗੀ ਬਾਈ।
ਸੋ ਦੇਖੋ ਦੋਸਤੋ, ਇੱਕ ਲੱਖ ਪਚਾਸੀ ਹਜ਼ਾਰ ਚ ਗਾਂ ਮਿਲ ਜੂਗੀ ਜੇ ਕੋਈ ਵੀਰ ਪਸੰਦ ਕਰਦਾ। ਮੈਂ ਸਮਾਲ ਫਾਰਮ ਦੀ ਗੱਲ ਕੀਤੀ ਸੀ ਤੇ ਬਾਈ ਅੰਦਰ ਗਾਵਾਂ ਨਵਾਈ ਜਾਂਦਾ, ਕੈਮਰਾ ਤਾਂ ਨਹੀਂ ਮਾਰਾਂਗੇ ਉਹਨਾਂ ਤੇ, ਪਰ ਵੀਡੀਓ ਹੀ ਤੁਹਾਨੂੰ ਦਿਸ ਜਾਣਗੀਆਂ। ਮੇਨ ਅਸੀਂ ਦੋ ਗਾਵਾਂ ਦਿਖਾਉਣੀਆਂ, ਦੋਨਾਂ ਚੋਂ ਪਹਿਲੇ ਨੰਬਰ ਤੇ ਗਾਂ ਤੁਹਾਨੂੰ ਦਿਖਾ ਰਹੇ ਹਾਂ। ਬੱਬੂ ਬਾਈ
ਸਾਰੀ ਡਾਟਾ ਮਿਲੂ ਬਾਈ ਆਪਾਂ ਤੋਂ ਇਹਦੀ ਡਿਟੇਲ, ਜਿਹੜਾ ਮਰਜ਼ੀ ਭਰਾ ਲੈ ਜੇ।
ਠੀਕ ਹੈ।
ਟੌਪ ਦਾ ਸੀਮਨ ਲੱਗਿਆ ਵਾ, ਟੌਪ ਦੀ ਆਪ ਆ ਗਾਂ, ਜਿਹੜੀ ਬਲੱਡ ਲਾਈਨ ਤੇ ਵੀ ਬੰਦਾ ਕੰਮ ਕਰਨਾ ਚਾਹੇ,
ਹੂੰ ਬੱਬੂ ਇਹ ਕਿਹੜਾ ਹੋਰ ਕਢਾ ਦੀ। ਠੀਕ ਹੈ,
ਇਹ ਨਾ ਹੋਊ ਵੀ ਉਹਨੂੰ ਕਿਸੇ ਗੱਲ 'ਚੋਂ ਕੋਈ ਸਮੱਸਿਆ ਆਊ।
ਠੀਕ ਹੈ। ਸੋ ਦੋਸਤੋ ਫਾਰਮ ਦਾ ਕੰਮ ਜੇ ਕੋਈ ਵੀਰ ਹੁਣ ਰੁੱਤ ਬਦਲ ਰਹੀ ਹੈ ਕਰਨਾ ਚਾਹੁੰਦਾ ਤਾਂ ਵਾਕਈ ਇਹ ਗਾਂ ਦੇ ਉੱਤੇ ਤੁਸੀਂ ਇਨਵੈਸਟਮੈਂਟ ਕਰ ਸਕਦੇ ਹੋ, ਕਿਉਂਕਿ ਉੱਤੋਂ ਸਟਰਕਚਰ ਵੀ ਚੌੜਾ ਪੂਰਾ ਤੇ ਬਾਕੀ ਥਣ ਹਵਾਨਾ ਫਿਕਸ ਜਾਂ ਹਵਾਨਾ, ਆਕਾਰ ਕਾਫੀ ਵੱਡਾ ਪਰ ਖੁੱਚਾਂ ਤੋਂ ਉੱਤੇ ਹੀ ਹੈ। ਸੋ ਇਹ ਖਾਸ ਗੱਲ ਹੈ, ਸੋਹਣੀ ਵੈੜ ਹੈ ਅੱਜ ਦੀ ਇਸ ਵੀਡੀਓ ਦੇ ਵਿੱਚ ਪਹਿਲੇ ਨੰਬਰ ਤੇ ਜਿਹੜੀ ਤੁਹਾਨੂੰ ਦਿਖਾ ਰਹੇ ਹਾਂ। ਲੈ ਚੱਲ ਰਹੀ ਪੂਰਾ ਮਜ਼ਬੂਤ ਢਾਂਚਾ ਰਹੂਗਾ ਦੋਸਤੋ, ਇਹ ਨਹੀਂ ਵੀ ਛੇਤੀ ਇਹਦੇ 'ਚ ਕੋਈ ਬੁਢਾਪਾ ਆਊਗਾ। ਚੰਗੀ ਕੇਅਰ ਰੱਖਦੇ ਹੋ ਤਾਂ ਲੰਬਾ ਟਾਈਮ ਇੱਥੋਂ ਸੂਏ ਤੁਸੀਂ ਲੈ ਸਕਦੇ ਹੋ। ਪੂਰਾ ਅਟੈਚ ਆਰਡਰ ਹੈ ਉੱਤੋਂ, ਜਿਹੜੀ ਅਟੈਚਮੈਂਟ ਫੁੱਲ।
ਤੇ ਹਜੇ ਤਾਂ ਜਗਜੀਤ ਆ ਵੇਖੋ ਤੁਸੀਂ ਰਿੰਕਲਸ ਪੈਂਦੇ ਆ ਇਹਦੇ, ਜਦੋਂ ਇਹਨੇ ਆਪ ਦਾ ਟਾਈਟ ਹੋਣਾ ਨਾ ਉਹ ਹਿਸਾਬ ਨਾਲ, ਤੇ ਫਿਰ ਤਾਂ ਦੱਸੂਗੀ ਕਰਮ ਵਾਲੀ ਮੈਂ ਕੋਈ ਹੈਗਾ ਕੁਛ ਮੇਰੇ 'ਚ।
ਹੂੰ ਬਿਲਕੁਲ
ਆ ਵੇਖੋ ਇੱਕ ਇੱਕ ਵੇਨਸ ਬਾਹਰ ਆਊਗੀ ਉਸ ਟਾਈਮ।
ਸਹੀ। ਸੋ ਇਹ ਤੋਂ ਅੱਗੇ ਦੋਸਤੋ ਇੱਕ ਹੋਰ ਗਾਂ, ਇਹਦਾ ਵੀ ਕਾਫੀ ਚੌੜੇ ਪੇਟ ਵਾਲੀ ਚੰਗੇ ਢਾਂਚੇ ਦੀ ਗਾਂ। ਇਹ ਕਿੰਨਵਾਂ ਸੂਆ ਬਾਈ?
ਇਹ ਦੂਜਾ ਸੂਆ ਜਗਜੀਤ, ਜਿਹਨੂੰ ਆਪਾਂ ਜ਼ਿਆਦੇ ਚੰਗੀ ਚੀਜ਼ ਕਹਿ ਦਈਏ, ਜ਼ਿਆਦੇ ਚੰਗੀ ਵੱਛੀ।
ਠੀਕ ਹੈ। ਟਾਈਮ ਕਿੰਨਾ ਬਾਕੀ ਹੋਊਗਾ,
ਟਾਈਮ ਤਾਂ ਜਗਜੀਤ ਪੰਜ ਚਾਰ ਦਿਨ ਬਸ, ਪੰਜ ਦਿਨ ਲਊ, ਪੰਜ ਛੇ।
ਕੀ ਰੇਟ ਰਹਿਣਾ ਇਹਦਾ?
ਇਹਦਾ ਰੇਟ ਜਗਜੀਤ ਫੋਨ ਤੇ ਹੀ ਕਰ ਲਾਂਗੇ।
ਠੀਕ ਹੈ, ਤੋਰ ਦੇ ਬਾਈ। ਸੋ ਇਹਦਾ ਰੇਟ ਦੋਸਤੋ ਫੋਨ ਤੇ ਹੈ, ਚੰਗੀ ਕੀਮਤ ਦੀ ਗਾਂ।
ਜਿਹਨੂੰ ਆਪਾਂ ਜ਼ਿਆਦੇ ਕਹਿ ਦਈਏ ਨਾ ਜਗਜੀਤ, ਉਹ ਬ੍ਰਾਂਡ ਆ।
ਹੂੰ
ਪੇਟਾ ਵੇਖ ਕਿੱਡਾ ਲੱਗਾ ਵਾ ਕਰਮ ਵਾਲੀ ਨੂੰ।
ਸਹੀ,
ਇੱਕ ਤਾਂ ਇਹਨਾਂ ਨੂੰ ਤੁਰਨਾ ਨਾ ਬਹੁਤ ਸਮੱਸਿਆ ਗਾ, ਆਉਂਦਾ ਨਹੀਂ ਹੈਗਾ, ਇੱਕ ਪਾਸੇ ਨੂੰ ਲੈ ਜਾਂਦੀਆਂ।
ਠੀਕ ਹੈ। ਸੋ ਫਾਰਮਾਂ ਚੋਂ ਆਉਂਦੀਆਂ ਦੋਸਤੋ, ਤਾਕਤ ਇਹਨਾਂ ਚ ਇੰਨੀ ਕੁ ਵੀ ਆਪਦੀ ਮਰਜ਼ੀ ਨਾਲ ਤੁਰਨ ਵਾਲੇ ਜਾਨਵਰ ਹੈ, ਕਿਉਂਕਿ ਖੁੱਲੇ ਰਹਿੰਦੇ ਆ ਫਾਰਮਾਂ ਦੇ ਵਿੱਚ। ਫਾਰਮ ਚੋਂ ਖਰੀਦੀ ਕਾਲੇ ਬਾਈ, ਡਾਟਾ ਸਾਰਾ ਮਿਲ?
ਤਾਂ ਹਾਂ ਵੀਰੇ, ਦੋਨੋਂ ਹੀ ਫਾਰਮ ਚੋਂ ਖਰੀਦੀ, ਉਹ ਵੀ ਫਾਰਮ ਚੋਂ
ਓਕੇ, ਸੋ ਇਹਨਾਂ ਦੀ ਡਿਟੇਲ ਸਾਰੀ ਮਿਲ ਜਾਣੀ ਹੈ।
ਆ। ਖੁੱਲੀ ਛੱਡ ਦੋ, ਫੇਰ ਆਪ ਤੁਰਨਾ।
ਹੂੰ ਦੇਖੋ ਗਾਂ ਤੁਸੀਂ।
ਚੱਲ ਪੁੱਤਰ ਛੱਡ ਦੇ ਉਧਰ।
ਸੋ ਹੈ ਦੋਨੇ ਹੀ ਦੋਸਤੋ ਦੂਜੇ ਸੂਏ ਦੀਆਂ ਗਾਵਾਂ। ਤੁਸੀਂ ਜਿਹੜੀ ਗਾਂ ਤੇ ਪੇਮੈਂਟ ਇਨਵੈਸਟ ਕਰਨੀ ਚਾਹੁੰਦੇ ਆ ਉਸੇ ਤੇ ਕਰ ਲਓ। ਇਹ ਇਹਦਾ ਹਵਾਨਾ।
ਜਗਜੀਤ ਥੋੜਾ ਜਿਹਾ ਨਾ ਪੈਰਾਂ ਤੇ ਹੱਥ ਮਰਾਉਣ ਵਾਲਾ ਵਾ ਨਾ, ਪ੍ਰੈਗਨੈਂਟ ਕਰਕੇ ਨਹੀਂ ਹੱਥ ਫਰਾਇਆ, ਜਦੋਂ ਬੱਚਾ ਦੇਤਾ ਨਾ ਉਸ ਤੋਂ ਬਾਅਦ ਹੁਣ ਸਾਰੀਆਂ ਗਾਈਆਂ ਦੇ ਹੀ ਬਣਨੇ ਆ।
ਹੂੰ ਹੂੰ ਠੀਕ ਹੈ।
ਘਰ ਵਾਲੀਆਂ ਦੇ ਵੀ ਅਸੀਂ ਬਣਾਉਣੇ ਸੀਗੇ ਤਾਂ ਹੀ ਨਹੀਂ ਬਣਾਏ।
ਹੂੰ
ਜਦੋਂ ਪੈਰ ਪੂਰ ਸਾਫ਼ ਹੋ ਗਏ, ਇੱਕ ਥੋੜਾ ਜਿਹਾ ਹੁਣ ਵਜਨ ਜ਼ਿਆਦੇ ਆ, ਸੂਣ ਤੇ ਜਾਨਵਰ ਦੀ ਤੋਰ ਹੋਰ ਹੁੰਦੀ ਹੈ, ਜਦੋਂ ਬੱਚਾ ਦੇਤਾ ਉਦੋਂ ਬਾਅਦ ਕੁਝ ਹੋਰ ਹੋਊ।
ਹੂੰ ਸਹੀ ਸਹੀ। ਸੋ ਇਹ ਦੋ ਗਾਵਾਂ ਅੱਜ ਦੀ ਵੀਡੀਓ 'ਚ ਤੁਹਾਨੂੰ ਦਿਖਾਉਣੀਆਂ ਸੀ, ਦੋਨੇ ਬਹੁਤ ਸੋਹਣੀਆਂ ਦੋਸਤੋ, ਤੁਹਾਨੂੰ ਪਸੰਦ ਆਉਣਗੀਆਂ ਜ਼ਰੂਰ। ਵੀਡੀਓ ਜਿਹੜੀ ਤੁਹਾਨੂੰ ਜਚੂਗੀ, ਕਿਉਂਕਿ ਚੰਗੇ ਪਸ਼ੂਆਂ ਦੇ ਸ਼ੌਕੀਨ ਬਹੁਤ ਸਾਰੇ ਵੀਰ ਹੈ। ਪਸ਼ੂ ਦਾ ਅੰਜਲ ਕਿਸੇ ਇੱਕ ਘਰ ਦਾ ਹੁੰਦਾ ਹੈ, ਜਿਹਨੂੰ ਪੇਮੈਂਟ ਜਿਹਨੇ ਇਨਵੈਸਟ ਕਰਨੀ ਹੈ ਉਹ ਵੀਰ ਆ ਕੇ ਦੇਖ ਲੂਗਾ, ਤੇ ਜਿਹੜੇ ਵੀਡੀਓ ਦੇਖ ਰਹੇ ਆ ਤਾਂ ਤੁਸੀਂ ਆਨੰਦ ਲਓ, ਕਿਉਂਕਿ ਸੋਹਣੇ ਜਾਨਵਰ ਜਿਹੜੇ ਆ ਉਸ ਤੋਂ ਮਨ ਨੂੰ ਕੋਈ ਨਾ ਕੋਈ ਖੁਸ਼ੀ ਜ਼ਰੂਰ ਦਿੰਦੇ ਆ, ਭਾਵੇਂ ਉਹ ਕਿਸੇ ਵੀ ਫਾਰਮਰ ਵੀਰ ਦੇ ਘਰੇ ਤਿਆਰ ਹੁੰਦੇ ਹੋਣ। ਸੋ ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ, ਮਿਹਰਬਾਨੀ।